ਵੱਖ-ਵੱਖ ਜ਼ਿਲ੍ਹਿਆਂ ਦੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਡੀਸੀ ਦਫ਼ਤਰਾਂ ਨੂੰ ਮੰਗ ਪੱਤਰ ਦੇਣ ਵਾਸਤੇ ਜੁਝਾਰੂ ਕਿਸਾਨੋਂ ਤੇ ਨੌਜਵਾਨੋਂ ਇੱਥੇ ਪੁੱਜੇ ਹੋ। ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿੰਨੀਆਂ ਵੀ ਹਾਕਮ ਸਰਕਾਰਾਂ ਆਈਆਂ, ਹਰ ਇੱਕ ਸਰਕਾਰ ਦੀ ਰਣਨੀਤੀ ਇਹੋ ਹੀ ਰਹੀ ਆ ਕਿ ਭਾਰਤ ਨੂੰ ਚੰਗੀਆਂ ਥਾਵਾਂ ਤੇ ਕਿਵੇਂ ਉਜਾੜਿਆ ਜਾ ਸਕੇ ਔਰ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਉਹ ਲੋਕ ਗੈਰਤ ਵਾਲੇ ਬੈਠੇ ਆ ਜਿਨ੍ਹਾਂ ਗੈਰਤ ਵਾਲਿਆਂ ਲੋਕਾਂ ਦੀ ਗੈਰਤ ਖਤਮ ਕੀਤੀ ਜਾਵੇ ਤੇ ਭਾਰਤ ਪੱਧਰ ਤੇ ਕੋਈ ਸਿਰ ਨਾ ਚੁੱਕੇ। ਔਰ ਜਿਵੇਂ ਕੋਈ ਕਰਨਾਟਕਾ ਦੀ ਧਰਤੀ ਤੇ ਆ, ਉੱਥੇ ਵੀ ਗੈਰ ਮਤਲਬ ਜਿਹੜੇ ਜੁਰਤ ਵਾਲੇ ਲੋਕ ਆ ਉਹ ਬੈਠੇ ਆ, ਮਰਹੱਟੇ ਬੈਠੇ ਆ, ਜਾਟ ਬੈਠੇ ਆ ਤੇ ਜਾਟਾਂ ਦੇ ਨਾਲ ਜੱਟ ਬੈਠੇ ਆ। ਪਰ ਜਿਹੜੇ ਜਿਹੜੇ ਰਾਜਾਂ ਦੇ ਵਿੱਚ ਲੋਕ ਗੈਰਤ ਵਾਲੇ ਆ, ਉਹਨਾਂ ਨੂੰ ਕੁਚਲਣ ਵਾਸਤੇ, ਉਹਨਾਂ ਦੀਆਂ ਦਲੀਲਾਂ ਨੂੰ ਖਤਮ ਕਰਨ ਵਾਸਤੇ ਉਹ ਵਾਰ ਕਿੱਥੇ ਕੀਤਾ ਜਾਵੇ, ਉਹਨਾਂ ਦੀਆਂ ਜ਼ਮੀਨਾਂ ਕਿਵੇਂ ਕਵਰ ਕੀਤੀਆਂ ਜਾਣ, ਉਹਨਾਂ ਦੇ ਸਿਸਟਮ ਕਿਵੇਂ ਫਤਿਹ ਕੀਤੇ ਜਾਣ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਰਿਆਸਤਾਂ ਦੇ ਇੱਕ ਜਿਹੜੇ ਜ਼ਮੀਨ ਦੇ ਪਹਿਰੇਦਾਰ ਹੁੰਦੇ ਆ ਨਾ, ਧਰਤੀ ਇੱਕ ਮਾਤਾ ਉਹਦੇ ਪੁੱਤ ਹੁੰਦੇ ਆ, ਉਹ ਇੱਕ ਰਾਜੇ ਹੁੰਦੇ ਆ, ਇੱਕ ਵਜ਼ੀਰ ਹੁੰਦੇ ਆ, ਔਰ ਇਹਨਾਂ ਦੀਆਂ ਵਜ਼ੀਰੀਆਂ ਆਪਾਂ ਖਤਮ ਕਰਨੀਆਂ। ਔਰ ਬੜਾ ਸਮਾਂ ਚੱਲਦਾ ਆਇਆ। ਪਿੱਛੇ ਜੇ ਮੈਂ ਆਖਾਂ ਦੋ ਹਜ਼ਾਰ ਬਾਰਾਂ ਕਿ ਤੇਰਾਂ ਦੀ ਗੱਲ ਆ, ਉਸ ਸਮੇਂ ਵੀ ਮਾਲਵੇ ਦੇ ਵਿੱਚ ਵੱਡੇ ਪੱਧਰ ਤੇ ਜ਼ਮੀਨ ਅਕਵਾਇਰ ਕੀਤੀ, ਬਾਦਲ ਸਾਹਿਬ ਦਾ ਉਦੋਂ ਸਮਾਂ ਸੀਗਾ ਤੇ ਛਿਆਨਵੇਂ ਕਿੱਲੇ ਜਿਹੜੀ ਜ਼ਮੀਨ ਮਾਲਵੇ ਦੇ ਵਿੱਚ ਕਿਸਾਨ ਅੜ ਗਏ, ਬੜਾ ਜ਼ੋਰ ਲੱਗਾ, ਆਖਰ ਉੱਥੇ ਜਾ ਕੇ ਗ੍ਰਿਫਤਾਰੀਆਂ ਦੇਣੀਆਂ ਪਈਆਂ। ਖੈਰ ਉਹ ਛਿਆਨਵੇਂ ਕਿੱਲੇ ਵਾਲੇ ਜਿਹੜੇ ਜੱਟ ਸੀ ਉਹ ਜਿੱਤੇ ਔਰ ਉਹਨਾਂ ਨੂੰ ਜਿੱਤ ਪ੍ਰਾਪਤ ਕਰਕੇ ਦਿੱਤੀ। ਔਰ ਉਹਦੇ ਨਾਲ ਨਾਲ ਜਿਵੇਂ ਹਰਿਆਣਾ ਵਾ, ਉੱਥੇ ਭੂਮੀ ਗ੍ਰਹਿਣ ਵੱਜਦਾ, ਜਿੱਥੋਂ ਜੀ ਕਰਦਾ ਉੱਥੇ ਛਾਪਾ ਮਾਰ ਕੇ ਜ਼ਮੀਨ ਦੱਬ ਲਈ ਜਾਂਦੀ ਹੈ। ਪਰ ਐਵੇਂ ਵੱਖ-ਵੱਖ ਰਾਜਾਂ ਦੇ ਵਿੱਚ ਜਿਵੇਂ ਐਤਕੀਂ ਆਪਣੇ ਸੀਐਮ ਨੇ ਜੇ ਕਿਹਾ ਸੀਗਾ ਕਿ ਆਮ ਪਾਰਟੀ, ਇਹ ਆਪ ਪਾਰਟੀ ਜਿਹੜੀ ਆ, ਇਹ ਪਾਰਟੀ ਕਿਸਾਨਾਂ ਦੀ ਆ ਔਰ ਥੱਲਿਓਂ ਜ਼ੀਰੋ ਪੁਆਇੰਟ ਤੋਂ ਨਿਕਲ ਕੇ ਜਾ ਰਹੀ ਆ ਤੇ ਕਿਸਾਨਾਂ ਦੇ ਕਿੱਤਿਆਂ ਲਈ, ਜਨਤਕ ਲੋਕਾਂ ਦੇ ਕਿੱਤਿਆਂ ਵਾਸਤੇ ਕੰਮ ਕਰੂਗੀ। ਪਰ ਸਾਲ ਮੇਰੇ ਖਿਆਲ ਸਾਢੇ ਤਿੰਨ ਹੋ ਚੱਲੇ ਆ, ਪਰ ਕਿਸੇ ਵੀ ਖਿੱਤੇ ਦੇ ਵਿੱਚ ਇਹ ਸਰਕਾਰ ਜਿਹੜੀ ਆ ਉਹ ਕੰਮ ਨਹੀਂ ਆਈ ਔਰ ਜਿਹੜੇ ਵਾਅਦੇ ਸੀ ਉਹਨਾਂ ਤੇ ਵੀ ਇਹ ਸਰਕਾਰ ਪੂਰੀ ਨਹੀਂ ਉਤਰੀ। ਤਾਂ ਪਹਿਲਾਂ ਵੀ ਸਰਕਾਰਾਂ ਐਕਵਾਇਰ ਕਰਦੀਆਂ ਰਹੀਆਂ, ਪਰ ਉਸ ਸਮੇਂ ਕੀ ਸੀ ਕਿ ਜੇ ਜ਼ਮੀਨ ਦਾ ਰੇਟ ਪੰਜਾਹ ਲੱਖ ਤੇ ਚਾਰ ਗੁਣਾ ਦੇ ਨਾਲ ਬਣਾ ਕੇ ਉਹਨੂੰ ਦੋ ਕਰੋੜ ਰੁਪਈਆ ਜਿਹੜਾ ਉਹਦਾ ਬਣਦਾ ਸੀ ਤੇ ਉਹ ਕਿਸਾਨ ਨੂੰ ਦਿੱਤਾ ਜਾਂਦਾ ਸੀ। ਉਹਦੇ ਵਾਸਤੇ ਜਿਹੜਾ ਉਜਾਲਾ ਹੋਣਾ ਵਾ, ਉਜਾਲਾ ਭੱਤਾ ਜਿਹੜਾ ਉਹ ਵੱਖਰਾ ਮਿਥਿਆ ਜਾਂਦਾ ਸੀ। ਉਹਦੇ ਵਾਸਤੇ ਜੇ ਕਨੈਕਸ਼ਨ ਲੱਗਾ ਜ਼ਮੀਨ ਦੇ ਵਿੱਚ, ਫ੍ਰੀ ਰਜਿਸਟਰੀ ਹੋਊਗੀ। ਜਿੱਥੇ ਕਿਸਾਨ ਨੇ ਜ਼ਮੀਨ ਲੈਣੀ ਤੇ ਫ੍ਰੀ ਕਨੈਕਸ਼ਨ ਉਸ ਕਿਸਾਨ ਨੂੰ ਮਿਲੂਗਾ, ਕਿਉਂਕਿ ਉਹ ਕਨੈਕਸ਼ਨ ਛੱਡ ਕੇ ਇੱਥੋਂ ਚੱਲਿਆ। ਕਿ ਸੱਠ ਪਰਸੈਂਟ ਜ਼ਮੀਨ ਜਿਹੜੀ ਆ ਕਿ ਜਿਹੜੀ ਬਿਲਡਿੰਗ ਬਣਨੀ ਆ ਜਾਂ ਉੱਥੇ ਉਸਾਰੀ ਹੋਣੀ ਆ, ਉਹਦੇ ਵਿੱਚ ਕਟੌਤੀ ਅਸੀਂ ਕਰਾਂਗੇ, ਕੱਟਾਂਗੇ ਔਰ ਵੀਹ ਜਾਂ ਅਠਾਰਾਂ ਪਰਸੈਂਟ ਬਾਕੀ ਬਚਦਾ। ਅੱਗੇ ਵਾਲੀਆਂ ਸਰਕਾਰਾਂ ਆਉਂਦੀਆਂ ਸੀ, ਉਹ ਸੀਵਰ ਨਹੀਂ ਸੀ ਪਾ ਕੇ ਜਾਂਦੀਆਂ, ਉਹ ਕੋਈ ਗਲੀ ਨਹੀਂ ਸੀ ਬਣਾ ਕੇ ਜਾਂਦੀਆਂ, ਉਹ ਕੋਈ ਰਸਤਾ ਨਹੀਂ ਸੀ ਬਣਾ ਕੇ ਜਾਂਦੀਆਂ ਤੇ ਉਹਨਾਂ ਦੀ ਕਟੌਤੀ ਕੱਟਾਂਗੇ। ਉਹ ਕਿਸਾਨ ਨੂੰ ਰਿਹਾਇਸ਼ ਵਾਸਤੇ ਅਸੀਂ ਦੇਵਾਂਗੇ, ਜ਼ਮੀਨ ਵਾਲਾ ਮਾਲਕ ਆ ਔਰ ਉਹਨੂੰ ਕਹਿ ਰਿਹਾ ਅਸੀਂ ਦੇਵਾਂਗੇ ਕਿ ਜਿਵੇਂ ਉਹਨੇ ਆਪਦੇ ਜਗੀਰੀ ਦੇ ਵਿੱਚੋਂ, ਆਪਦੀ ਜਾਇਦਾਦ ਦੇ ਵਿੱਚੋਂ ਪੈਲੀ ਦੇਣੀ ਹੁੰਦੀ ਕਿ ਬੋਲਦਾ ਵਾ ਕਿ ਅਸੀਂ ਦੇਵਾਂਗੇ, ਜ਼ਮੀਨ ਸਾਡੀ ਤੇ ਦਵਾਂਗੇ ਅਸੀਂ। ਵੇਖੋ, ਬੋਲੀ ਵੇਖੋ। ਤੇ ਦੋ ਸੌ ਗਜ ਜਿਹੜਾ ਵਾ ਆਪਦੀ ਕੋਈ ਦੁਕਾਨ ਪਾ ਲਵੇ ਜਾਂ ਕੁਛ ਕਰ ਲਵੇ, ਉਹਦੇ ਵਾਸਤੇ ਬਾਰਾਂ ਸੌ ਗਜ ਪੂਰਾ ਹੋ ਜਾਂਦਾ। ਬਾਰਾਂ ਸੌ ਗਜ ਉਹਨੂੰ ਦਵਾਂਗੇ। ਕਿਸਾਨ ਮਾਲੋ ਮਾਲ ਹੋ ਜਾਊਗਾ, ਜ਼ਮੀਨਦਾਰ ਮਾਲੋ ਮਾਲ ਕਿਵੇਂ ਹੋ ਜੂ ਬਈ? ਪੌਣਾ ਕਿੱਲਾ ਤੇ ਉਹਦਾ ਤੂੰ ਲੈ ਗਿਆ, ਰਹਿ ਗਈ ਦੋ ਕਨਾਲਾਂ। ਉਦੋਂ ਅੱਗੇ ਲਿਖਿਆ ਕਿ ਜੇ ਉਹਨੇ ਆਪਦੀ ਰਿਹਾਇਸ਼ ਕਰਨੀ ਆ, ਕੋਈ ਦੁਕਾਨ ਆ, ਆਪਦੀ ਮਰਜ਼ੀ ਮੁਤਾਬਕ ਆਕਾਰ ਨਹੀਂ ਜ਼ਮੀਨ ਦਾ ਚੁਣ ਸਕਦਾ ਕਿ ਮੈਂ ਇੱਥੇ ਹੀ ਆਪਦਾ ਘਰ ਪਾਉਣਾ।
ਇਹ ਆਪਦੀ ਮਰਜ਼ੀ ਨਾਲ ਨਹੀਂ ਚੁਣ ਸਕਦਾ। ਉਹ ਵੇਖਾਂਗੇ ਅਸੀਂ ਕਿੱਥੇ ਦੇਣਾ, ਪਿਛਲੇ ਪਾਸੇ ਦੇਣਾ ਕਿ ਜਿੱਥੋਂ ਮਜਬੂਰ ਹੋ ਕੇ ਭੱਜ ਜਾਵੇ ਛੱਡ ਕੇ। ਤੁਸੀਂ ਸਾਹਮਣੇ ਵੇਖ ਲਿਆ ਕਿ ਮੁਹਾਲੀ ਦੇ ਵਿੱਚ, ਚੰਡੀਗੜ੍ਹ ਦੇ ਇਰਦ ਗਿਰਦ ਪਹਿਲਾਂ ਵੀ ਗਲਾਡਾ ਹੋਰ ਕੰਪ ਆਈਆਂ ਏਜੰਸੀਆਂ, ਉਹ ਸਾਰੀਆਂ ਰਾਈਆਂ ਨੂੰ, ਚੌਧਰੀਆਂ ਨੂੰ, ਸਾਮਰਾਜ ਘਰਾਣਿਆਂ ਨੂੰ ਚਲੇ ਗਈਆਂ। ਪਰ ਉਸ ਸਮੇਂ ਸਾਨੂੰ ਹਿੱਸੇਦਾਰ ਬਣਾਤਾ ਕਿ ਹਿੱਸੇ ਤੇ ਜ਼ਮੀਨਾਂ ਬੀਜਣ ਵਾਸਤੇ, ਪਰ ਵੱਡੇ ਪੱਧਰ ਤੇ ਸਾਡੇ ਨਾਲ ਉਦੋਂ ਧੱਕੇਸ਼ਾਹੀਆਂ ਹੁੰਦੀਆਂ ਰਹੀਆਂ। ਪਰ ਦਸਵੇਂ ਪਾਤਸ਼ਾਹ ਨੇ ਖਾਲਸਾ ਤਿਆਰ ਕੀਤਾ ਕਿ ਮਜ਼ਲੂਮਾਂ ਦੀ ਰਾਖੀ ਕਰਨੀ ਆ, ਪਰ ਜਨਤਕ ਲੋਕਾਂ ਨੂੰ, ਮਜ਼ਦੂਰ ਉਹ ਆਪਦਾ ਆਜ਼ਾਦ ਹੋਵੇ, ਦੁਕਾਨਦਾਰ ਆਜ਼ਾਦ ਹੋਵੇ, ਤੇ ਜਿਹੜੇ ਸਾਡੇ ਕਿਸਾਨ ਆ ਉਹਨਾਂ ਵਾਸਤੇ ਇਹ ਫੌਜਾਂ ਤਿਆਰ ਹੋਣ।
ਇਹਨੇ ਇੱਕ ਪਿੰਡਾਂ ਦੇ ਵਿੱਚ ਆਉਣਾ ਵਾ, ਇਹਨੂੰ ਆਪਾਂ ਮੁੱਲ ਤਾਰਨਾ ਵਾ। ਇਹਦਾ ਜਿਹੜਾ ਸੰਘਰਸ਼ ਆਪਣਾ ਮੁਲਤਵੀ ਕੀਤਾ ਵਾ ਤੇ ਲੈਂਡ ਪਾਲਿਸੀ ਭਾਵੇਂ ਨੇ ਰੱਦ ਹੀ ਕਰ ਦੇਣੀ ਆ, ਪਰ ਇਹਦੀ ਜਿਹੜੀ ਸੋਚ ਆ ਨਾ, ਉਹ ਸੋਚ ਦਾ ਆਪਾਂ ਜਵਾਬ ਦੇਣਾ ਵਾ। ਬੀਬੀਆਂ ਨੂੰ ਕਹੋ ਪਾਥੀਆਂ ਪੱਥ ਕੇ ਦੋ ਦੋ ਚਾਰ ਚਾਰ ਜਿਹੜੇ ਤੋੜੇ ਭਰ ਲੋ, ਜਦੋਂ ਆਮ ਪਾਰਟੀ ਵਾਲੇ ਪਿੰਡਾਂ ਵਿੱਚ ਆਉਂਦੇ ਤੇ ਪਾਥੀਆਂ ਦਾ ਸਵਾਗਤ ਕਰਨਾ ਵਾ। ਇਹਨੂੰ ਗਾਂਹ ਤੋਂ ਆਉਣ ਵਾਲੇ ਮੁੱਖ ਮੰਤਰੀ ਕੋਈ ਵੀ ਬਣੇ, ਉਹਨੂੰ ਪਤਾ ਲੱਗ ਜੇ ਜੇ ਕਿਸਾਨਾਂ ਨਾਲ ਪੰਗਾ ਲਈਏ ਤੇ ਉਹਦੀ ਕੀ ਦੁਰਦਸ਼ਾ ਹੁੰਦੀ ਆ। ਇਹ ਕਰਕੇ ਸਾਰੇ ਸੰਘਰਸ਼ੀ ਯੋਧੇ ਆ, ਤਕੜੇ ਹੋ ਕੇ ਆਪਾਂ ਗੈਰ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਪਹਿਰਾ ਦਿਆ ਕਰੀਏ। ਇਹ ਤੇ ਪਾਲਿਸੀ ਜਿਹੜੀ ਆ, ਇਹ ਕਿੰਨੇ ਡਰਾਮਾ ਬਣਾਇਆ ਵਾ, ਇਹ ਨਾ ਲਾਗੂ ਹੋਣੀ ਆ, ਨਾ ਆਪਾਂ ਹੋਣ ਦੇਣੀ ਆ। ਇਹ ਉਹ ਕਿਸਾਨ ਆ ਜਿਹੜੇ ਇੱਕ ਮਿੰਟ ਪਾਣੀ ਤੋਂ ਬੰਦਾ ਵੱਢ ਦਿੰਦੇ ਆ, ਇਹ ਜ਼ਮੀਨ ਕਿੱਥੋਂ ਦੇਣਗੇ? ਇਹਦਾ ਭੁਲੇਖਾ ਵਾ ਬਾਂਦਰ ਦਾ, ਇਹ ਭੁਲੇਖਾ ਬਾਂਦਰ ਦਾ ਕੱਢ ਕੇ ਰਵਾਂਗੇ। ਇਸ ਕਰਕੇ ਜਿਹੜੇ ਪਾਣੀ ਦੇ ਮਿੰਟ ਬਦਲੇ ਬੰਦਾ ਮਾਰ ਦਿੰਦੇ ਆ, ਉਹ ਜ਼ਮੀਨ ਕਿੱਥੋਂ ਦੇਣਗੇ? ਇਹਦਾ ਭੁਲੇਖਾ ਦੂਰ ਕਰ ਦਾਂਗੇ। ਤਕੜੇ ਹੋ ਕੇ ਜਦੋਂ ਵੀ ਕਾਲ ਆਉਂਦੀ ਗੈਰ ਸੰਯੁਕਤ ਮੋਰਚੇ ਦੀ, ਉੱਤੇ ਭਰਾਓ ਪਹਿਰਾ ਦਿਓ। ਤਕੜੇ ਹੋ ਕੇ ਜ਼ਮੀਨਾਂ ਬਚਾਈਏ, ਕਿਉਂਕਿ ਆਪਣੇ ਕੋਲ ਜ਼ਮੀਨ ਆ, ਆਪਾਂ ਬੱਚੇ ਲਿਮਟ ਬਣਾ ਕੇ ਗਹਿਣੇ ਪਾ ਕੇ ਬਾਹਰ ਭੇਜਦੇ ਆ। ਇਸੇ ਕਰਕੇ ਇਹਦਾ ਜ਼ਮੀਨ ਦੇ ਉੱਤੇ ਅੱਖ ਆ ਮੋਦੀ ਦੀ ਤੇ ਭਗਵੰਤ ਮਾਨ ਦੀ ਵੀ ਇਹਨਾਂ ਕੋਲ ਜ਼ਮੀਨਾਂ ਹੋਣਗੀਆਂ, ਸਾਡੇ ਅਗਾੜੀ ਸਵਾਲ ਨਾ ਕਰ ਸਕਣਗੇ, ਸਾਡੇ ਸਰਕਾਰਾਂ ਅਗਾੜੀ ਅੜ ਨਾ ਸਕਣਗੇ। ਇਸ ਕਰਕੇ ਆਪਾਂ ਨੂੰ ਜ਼ਮੀਨ ਤੋਂ ਹੀਨ ਕਰਨਾ ਚਾਹੁੰਦੇ ਆ। ਜਿਹੜੀ ਵੀ ਸਰਕਾਰ ਆਉਂਦੀ ਆ, ਉਹ ਮਾੜੀ ਤੋਂ ਮਾੜੀ ਪਾਲਿਸੀ ਲੈ ਕੇ ਆਉਂਦੀ ਆ। ਐਤਕੀਂ ਆਪਾਂ ਕੋਈ ਲਿਹਾਜ਼ ਨਹੀਂ ਕਰਨਾ, ਪੁਲਿਸ ਪ੍ਰਸ਼ਾਸਨ ਦਾ ਨਹੀਂ ਕਰਨਾ, ਇਹਨਾਂ ਤੋਂ ਇਹਨਾਂ ਦੇ ਸਵਾਲਾਂ ਦੇ ਜਵਾਬ ਆਪਾਂ ਲੈਣੇ ਆ। ਤੇ ਇਹ ਜਿਹੜੀ ਪਾਲਿਸੀ ਆ ਜਲਦੀ ਰੱਦ ਹੋ ਜਾਣੀ ਆ, ਕਿਉਂਕਿ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਗੈਰ ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਗੈਰ ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਡਾਕਟਰ ਸਿਕੰਦਰਪਾਲ, ਸੂਬਾ ਮੀਤ ਪ੍ਰਧਾਨ ਬੀਕੇਯੂ ਖੋਸਾ, ਬਲਵਿੰਦਰ ਸਿੰਘ ਬੋਪਾ ਰਾਏ, ਉਹ ਆਪਣੇ ਤਿੰਨ ਮਿੰਟ ਵਾਸਤੇ ਵਿਚਾਰ ਰੱਖਣਗੇ। ਉਹਨਾਂ ਤੋਂ ਮਗਰੋਂ ਬਹੁਤ ਪੁਰਾਣਾ ਲੀਡਰ ਬਾਪੂ ਬੁੱਧ ਸਿੰਘ ਰੂੜੀ ਵਾਲਾ, ਉਹ ਵੀ ਵਿਚਾਰ ਆਪਣੇ ਰੱਖਣਗੇ, ਤਿਆਰ ਰਹਿਣਾ। ਆਓ ਬੋਪਾ ਰਾਏ।
ਜ਼ਿਲ੍ਹਾ ਹੈੱਡਕੁਆਟਰ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਕਾਲ ਦੀ ਦਿੱਤੀ ਹੋਈ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਹੁਤ ਹੀ ਸੂਝਵਾਨ ਬੁਲਾਰਿਆਂ ਦੇ ਵਿਚਾਰ ਸੁਣੇ ਆ। ਜਿਹੜੀਆਂ ਅੱਜ ਦੀਆਂ ਪਾਲਿਸੀਆਂ ਸਰਕਾਰਾਂ ਲਿਆਉਣ ਡਈਆਂ, ਬਹੁਤ ਘਾਤਕ ਆ। ਇਹ ਜੋ ਸ਼ਹਿਰੀਕਰਨ ਦੇ ਨਾਂ ਤੇ ਆਪਣੀਆਂ ਜ਼ਮੀਨਾਂ ਦੱਬਣ ਲੱਗੇ ਆ, ਜੋ ਆਪਣੇ ਪਿੰਡ ਆ ਉਹਦੇ ਅੱਗੇ ਸ਼ਹਿਰਾਂ ਨਾਲੋਂ ਵੱਧ ਸਹੂਲਤਾਂ ਦੇ ਅੱਗੇ ਆ। ਇਹ ਤੋਂ ਵੱਧ ਸਹੂਲਤਾਂ ਸ਼ਹਿਰਾਂ 'ਚ ਨਹੀਂ ਹੈਗੀਆਂ ਜਿੰਨੀਆਂ ਆਪਣੀਆਂ ਪਿੰਡਾਂ ਦੇ ਵਿੱਚ ਸਹੂਲਤਾਂ ਵਾ। ਹਰ ਇੱਕ ਜਿਹੜੀ ਆ ਸਹੂਲਤ ਉਹ ਪਿੰਡਾਂ ਵਿੱਚ ਆ, ਪਤਾ ਨਹੀਂ ਇਹਨੇ ਕਿਹੜੇ ਨਾਂ ਦਾ ਸ਼ਹਿਰੀਕਰਨ ਕਰਨਾ। ਇੰਡੀਆ ਲੈਵਲ ਤੇ ਜਿਹੜਾ ਵਾ ਜੋ ਆ ਵੇਹਨੇ ਆਪਾਂ ਨੈਟ ਦੇ ਰਾਹੀਂ, ਉਹ ਕਹਿੰਦੇ ਆ ਕਿ ਪੱਚੀ ਪਰਸੈਂਟ ਜਿਹੜਾ ਵਾ ਉਹ ਸ਼ਹਿਰੀਕਰਨ ਹੋ ਸਕਦਾ ਵਾ ਸਾਰੀ ਦੁਨੀਆ ਦੇ, ਜਿਹੜਾ ਇੱਕ ਕਾਨੂੰਨ ਆ ਵਰਲਡ ਲੈਵਲ ਤੇ। ਪਰ ਬਾਹਰਲੇ ਮੁਲਕਾਂ ਦੇ ਵਿੱਚ ਸਿਰਫ ਦਸ ਦਸ ਪਰਸੈਂਟ ਸ਼ਹਿਰੀਕਰਨ ਆ। ਜਿਹੜਾ ਆਪਣਾ ਇੰਡੀਆ ਦੇ ਵਿੱਚ ਆ, ਵੱਖੋ ਵੱਖ ਸਟੇਟਾਂ ਦਾ ਨਾ ਅਨੁਪਾਤ ਕੱਢਿਆ ਵਾ, ਸਭ ਤੋਂ ਵੱਧ ਸ਼ਹਿਰੀਕਰਨ ਜਿਹੜਾ ਇਸ ਵੇਲੇ ਆ ਪੰਜਾਬ ਦੇ ਵਿੱਚ ਆ। ਪੰਤਾਲੀ ਪਰਸੈਂਟ ਜਿਹੜੀ ਆ ਭੂਮੀ ਹੈ, ਜਿਹੜੀ ਆਪਣੀ ਧਰਤੀ ਆ, ਪੰਤਾਲੀ ਪਰਸੈਂਟ ਸ਼ਹਿਰੀਕਰਨ ਦੇ ਵਿੱਚ ਆ ਚੁੱਕੀ ਆ ਪੰਜਾਬ ਦੀ। ਹਰਿਆਣੇ ਦੀ ਜਿਹੜੀ ਉਹ ਤੀਹ ਪਰਸੈਂਟ ਆ, ਰਾਜਸਥਾਨ ਦੀ ਜਿਹੜੀ ਉਹ ਪੰਦਰਾਂ ਪਰਸੈਂਟ ਆ। ਪਰ ਜਿਹੜਾ ਅੱਜ ਦਾ ਹਾਲਾਤ ਬਣ ਪਿਆ, ਇਹ ਹੋ ਸਕਦਾ ਪੰਜਾਹ ਪਰਸੈਂਟ ਤੋਂ ਵੀ ਟਪਾ ਦੇ। ਬਾਕੀ ਆਪਣੀ ਜਿਹੜੀ ਆ ਜ਼ਰਖੇਜ਼ ਧਰਤੀ ਆ, ਦੁਨੀਆ ਪੱਧਰ ਦੀ ਸਭ ਤੋਂ ਜਿਹੜੀ ਆ ਮਾਝੇ ਦੀ ਧਰਤੀ ਜਿਹੜੀ ਆ ਜ਼ਰਖੇਜ਼ ਆ, ਜਿਹੜੀ ਤਿੰਨ ਤਿੰਨ ਫਸਲਾਂ ਤੋਂ ਲੈ ਕੇ ਚਾਰ ਚਾਰ ਫਸਲਾਂ ਵੀ ਆਪਾਂ ਲੈਣ ਡਏ ਆ। ਆਪਣੇ ਦੋ ਪਰਸੈਂਟ ਪੰਜਾਬ ਦੀ ਧਰਤੀ ਆ ਭਾਰਤ ਦੇ ਵਿੱਚ, ਤੇ ਆਪਾਂ ਜਿਹੜਾ ਸੈਂਟਰ ਪੂਲ ਦੇ ਵਿੱਚ ਅਨਾਜ ਆ ਉਹ ਆਪਾਂ ਚਾਲੀ ਤੋਂ ਪੰਤਾਲੀ ਪਰਸੈਂਟ ਜਿਹੜਾ ਉਹ ਆਪਾਂ ਦੇਣ ਡਏ ਆ। ਇਹੋ ਇਹਨਾਂ ਦੀ ਅੱਖ ਦੇ ਵਿੱਚ ਰੜਕਦੇ ਆ, ਪਰ ਇਹ ਪਾਲਿਸੀਆਂ ਜਿਹੜੀਆਂ ਸਿਰਫ ਕਿਸਾਨਾਂ ਵਾਸਤੇ ਹਾਨੀਕਾਰਕ ਨਹੀਂ ਗੀਆਂ। ਹਰ ਦੁਕਾਨਦਾਰ ਮਰੂਗਾ, ਹਰ ਸ਼ਹਿਰੀ ਮਰੂਗਾ ਇਹਦੇ ਦੇ ਨਾਲ, ਹਰ ਟਰਾਂਸਪੋਰਟਰ ਮਰੂਗਾ, ਹਰ ਜੋ ਆੜ੍ਹਤੀਏ ਉਹ ਵੀ ਸਭ ਮਰਨਗੇ। ਪਰ ਅੱਜ ਜਿਹੜਾ ਦਬਾਅ ਆ ਆਪਣੇ ਸਿਰ ਤੇ, ਭਾਰ ਸਿਰਫ ਕਿਸਾਨਾਂ ਦੇ ਸਿਰ ਤੇ ਆ। ਆਪਾਂ ਤਗੜੇ ਹੋ ਕੇ ਜਿਹੜਾ ਵਾ ਉਹ ਇਹਨਾਂ ਦੇ ਨਾਲ ਮੱਥਾ ਲਾਈਏ। ਭਗਵੰਤ ਮਾਨ ਇੱਕ ਸਾਲ ਰਹਿ ਗਿਆ ਵਾ, ਕਿੱਧਰ ਭੱਜ ਜੂਗਾ ਸਾਲ ਦੇ ਵਿੱਚ? ਤੇ ਉਹ ਪਿੱਛੇ ਬੀਬੀਆਂ ਜਿਹੜੀਆਂ ਵਾ ਉਹ ਸਿਲਾ ਕੱਟਦੀਆਂ ਚਾਲੀਆਂ ਦਿਨਾਂ ਦਾ, ਇਹਦਾ ਤਾਂ ਬਸ ਸਿਲਾ ਰਹਿ ਗਿਆ ਹੁਣ, ਬਾਕੀ ਕੰਮ ਇਹਦਾ ਠੱਪ ਹੋ ਗਿਆ ਵਾ। ਤੇ ਤਗੜੇ ਹੋ ਕੇ ਆਪਾਂ ਇਹਦਾ ਵਿਰੋਧ ਕਰੀਏ। ਇਹ ਸ਼ਹਿਰੀਕਰਨ ਦੇ ਨਾਂ ਤੇ ਲੁੱਟ ਖਸੁੱਟ ਕਰਨ ਵਾਸਤੇ ਜਿਹੜਾ ਬੈਠਾ ਵਾ, ਇਹ ਜੋ ਬਾਹਰਲੇ ਆ ਕਲੋਨੀਆਂ ਕਰਨ।
ਜਿਹਨਾਂ ਨੂੰ ਆਪਾਂ ਠੇਕੇਦਾਰ ਵੀ ਆਖ ਦਿੰਦੇ ਆ, ਉਹ ਇਹਨੇ ਦਿੱਲੀ ਵਾਲੇ ਸਾਰੇ ਲਿਆਣ ਕੇ ਪਾ ਕੱਤੇ ਆ। ਉਹਨਾਂ ਨੇ ਜਿਹੜੀਆਂ ਪਾਲਿਸੀਆਂ ਆਪਣੇ ਲਾਗੂ ਕਰ ਲਏ ਆ, ਜਿੰਨੇ ਵੀ ਦਿੱਲੀੋਂ ਛਿੱਤਰ ਮਾਰ ਕੇ ਅਗਲੇ ਕੱਢੇ, ਰਹਾ ਕੇ ਕੱਢੇ, ਉਹ ਸਾਰੇ ਆਪਣੇ ਸਿਰ ਦੇ ਉੱਤੇ ਪਾਤੇ। ਕੋਈ ਸਕੱਤਰ ਲਾਦਾ, ਕੋਈ ਵਿਧਾਨ ਸਭਾ ਦਾ ਸਕੱਤਰ ਲਾਤਾ, ਜਿਹੜਾ ਆਪਣਾ ਲੈਂਡ ਪੂਲਿੰਗ ਦੇ ਉੱਤੇ ਆ, ਇਹ ਵੀ ਇੱਕ ਦਿੱਲੀ ਵਾਲਾ ਸਕੱਤਰ ਲਾਤਾ। ਭਗਵੰਤ ਮਾਨ ਨੂੰ ਵੀ ਅਗਲੇ ਪਾਸੇ ਕਰ ਕੱਟਿਆ, ਹੁਣ ਸਿੱਧੀ ਟੱਕਰ ਆਪਣੀ ਦਿੱਲੀ ਵਾਲਿਆਂ ਨਾਲ ਆ। ਪੂਲਿੰਗ ਦੇ ਵਿੱਚ ਆਏ ਆ ਇਸ ਵੇਲੇ ਤਰਨਤਾਰਨ ਦੇ ਜਿੱਥੇ ਆਪਾਂ ਬੈਠੇ ਆ, ਇਹ ਵੀ ਇੱਕ ਲੈਂਡ ਪੂਲਿੰਗ ਦੇ ਵਿੱਚ ਜੀ ਲੁਧਿਆਣਾ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਜਿਹੜੇ ਉਹ ਬਾਈ ਸਟੇਟ ਆ ਗਏ ਆ। ਜਦੋਂ ਪਿੰਡਾਂ ਦੇ ਪਿੰਡ ਇਸ ਤਰ੍ਹਾਂ ਫਿਰ ਆਪਾਂ ਨੂੰ ਇਹ ਬੇਘਰੇ ਕਰਨ ਲੱਗਾ ਵਾ। ਜਦੋਂ ਆਪਾਂ ਲੱਖ ਲੱਖ ਤੇ ਦਸ ਦਸ ਲੱਖ, ਕਰੋੜ ਕਰੋੜ ਕੋਠੀਆਂ ਤੇ ਲਾਇਆ, ਜਦੋਂ ਉਹ ਛੱਡ ਕੇ ਆਪਾਂ ਪਾਸੇ ਹਟੇ, ਕਿੱਥੇ ਪਵਾਂਗੇ? ਮੇਰੀ ਉਹਨਾਂ ਨੂੰ ਤੰਬੂਆਂ ਵੱਲ ਤੰਬੂ ਲਾਉਣੇ ਪੈਣੇ ਆ ਜੇ ਆਪਾਂ ਤਕੜੇ ਹੋ ਕੇ ਜਿਹੜਾ ਉਹ ਸਰਕਾਰ ਦਾ ਵਿਰੋਧ ਨਾ ਕੀਤਾ। ਇੰਨੀਆਂ ਕੀ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਲਵਿੰਦਰ ਸਿੰਘ ਬੋਪਾਰਾਏ। ਬੁੱਧ ਸਿੰਘ ਰੂੜੀ ਵਾਲਾ ਤਿੰਨ ਮਿੰਟ ਵਾਸਤੇ ਵਿਚਾਰ ਰੱਖਣਗੇ। ਉਹਨਾਂ ਦੇ ਮਗਰੋਂ ਰਾਜਵੀਰ ਸਿੰਘ ਤਲਵੰਡੀ, ਉਹ ਵੀ ਥੋੜ੍ਹਾ ਜਿਹਾ ਨੇੜੇ ਆ ਜਾਣਾ। ਰਾਜਵੀਰ ਸਿੰਘ ਤਲਵੰਡੀ, ਰਾਜਵੀਰ ਸਿੰਘ ਤਲਵੰਡੀ, ਉਹਨਾਂ ਤੋਂ ਮਗਰੋਂ ਕੁਲਵੰਤ ਸਿੰਘ ਸਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੈਰ ਰਾਜਨੀਤਿਕ ਕਿਸਾਨ ਮੋਰਚਾ ਦੀਆਂ ਸਮੂਹ ਜਥੇਬੰਦੀ ਵੱਲੋਂ ਜੋ ਆਪਾਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ, ਉਸ ਦੇ ਅੱਗੇ ਆਪਾਂ ਜਿਹੜਾ ਹੈ ਡੀਸੀ ਦਫ਼ਤਰ ਦੇ ਅੱਗੇ ਜਿਹੜਾ ਹੈ ਧਰਨਾ ਲਾ ਕੇ ਬੈਠੇ ਹਾਂ, ਕਿਉਂਕਿ ਅਸੀਂ ਕਿਤੇ ਰਾਜ ਭਾਗ ਵਾਲੇ ਸਾਂ। ਇੱਕ ਲੱਖ ਹਜ਼ਾਰ ਪੰਤਾਲੀ ਹਜ਼ਾਰ ਮੁਰੱਬਾ ਮੀਲ ਜਿਹੜਾ ਹੈ ਸਾਡਾ ਰਾਜ ਸੀ ਤੇ ਸਾਡੇ ਰਾਜ ਦੇ ਵਿੱਚ ਹਿੰਦੂ ਵੀ ਸੁਖੀ ਵਸਦਾ ਸੀ, ਮੁਸਲਮਾਨ ਵੀ ਸੁਖੀ ਵਸਦਾ ਸੀ ਤੇ ਸਿੱਖ ਵੀ ਸੁਖੀ ਵਸਦਾ ਸੀ, ਕਿਉਂਕਿ ਐਸਾ ਰਾਜ ਜਿਹਨੂੰ ਅੱਜ ਜਦੋਂ ਵੱਢ ਕੇ ਦਾ ਮੁਲਾਂਕਣ ਕੀਤਾ ਜਾਂਦਾ ਹੈ ਜਾਂ ਰਾਜ ਦਾ ਕੀਤਾ ਜਾਂਦਾ ਹੈ ਜਾਂ ਜਰਨੈਲਾਂ ਦਾ ਰਾਜ ਕੀਤਾ ਜਾਂਦਾ ਹੈ, ਉਹਦੇ ਵਿੱਚ ਜਿਹੜਾ ਜਰਨੈਲ ਹੈ ਤੁਹਾਡਾ ਹਰੀ ਸਿੰਘ ਨਲੂਆ ਆਉਂਦਾ ਹੈ, ਜਿਸ ਨੇ ਬਹੁਤ ਚੰਗਾ ਪ੍ਰਸ਼ਾਸਨ ਚਲਾਇਆ। ਤੇ ਜਿਹੜੀ ਰਾਜ ਦੀ ਗੱਲ ਆਉਂਦੀ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੀ ਆਉਂਦੀ ਹੈ, ਕਿਉਂਕਿ ਲਗਭਗ ਉਨਤਾਲੀ ਚਾਲੀ ਸਾਲ ਜਿਹੜਾ ਰਾਜ ਸੀ ਸਿੱਖ ਕੌਮ ਨੇ ਕੀਤਾ, ਉਹਦੇ ਪਿੱਛੋਂ ਸਾਨੂੰ ਗੁਲਾਮੀ ਆਈ। ਗੁਲਾਮੀ ਤੋਂ ਬਾਅਦ ਜਦੋਂ ਅਸੀਂ ਆਜ਼ਾਦੀ ਦੀ ਲੜਾਈ ਲੜੀ ਹੈ, ਜਿਹਦੇ ਵਿੱਚ ਸਾਡੀਆਂ ਤਰਾਨਵੇਂ ਪਰਸੈਂਟ ਕੁਰਬਾਨੀਆਂ ਸਾਡੇ ਸਿੱਖਾਂ ਨੇ ਕੀਤੀਆਂ। ਜਦੋਂ ਸਾਡੀ ਆਜ਼ਾਦੀ ਵਾਸਤੇ ਸਿੱਖਾਂ ਨੇ ਯੋਗਦਾਨ ਪਾਇਆ, ਗੁਰਦੁਆਰਾ ਸੁਧਾਰ ਲਹਿਰ ਦਾ ਮੋਰਚਾ ਲਾਇਆ, ਜਿਹਦੇ ਵਿੱਚ ਗੁਰੂ ਕੇ ਬਾਗ ਦਾ ਮੋਰਚਾ ਤੇ ਸਭ ਤੋਂ ਪਹਿਲਾਂ ਤਰਨਤਾਰਨ ਦਾ ਮੋਰਚਾ ਜਿੱਤਿਆ, ਜਿਹਦੇ ਵਿੱਚ ਮਹਾਤਮਾ ਗਾਂਧੀ ਨੂੰ ਇਹ ਗੱਲ ਕਹਿਣੀ ਪਈ ਸੀ ਕਿ ਜਿਹੜੀ ਅਸੀਂ ਆਜ਼ਾਦੀ ਦੀ ਲੜਾਈ ਵੱਲੇ ਲੜ ਰਹੇ ਹਾਂ, ਇਹ ਸਾਡੇ ਜਿੱਤ ਦੇ ਨਿਸ਼ਾਨ ਸਨ। ਸੋ ਇਸ ਕਰਕੇ ਜਦੋਂ ਵੰਡ ਹੋਈ, ਪਾਕਿਸਤਾਨ ਬਣਿਆ, ਸਾਡੀ ਵਾਰੀ ਆਈ, ਸਾਡੇ ਲੀਡਰਾਂ ਦੀ ਨਲਾਇਕੀ ਹੋਈ। ਨਲਾਇਕੀ ਦੇ ਕਾਰਨ ਅਸੀਂ ਜਿਹੜਾ ਹੈ ਇਸ ਹਿੰਦੁਸਤਾਨ ਦੇ ਨਾਲ ਰਹਿ ਸਕੇ, ਕਿਉਂਕਿ ਪਹਿਲੋਂ ਜਿਹੜਾ ਹਿੰਦੁਸਤਾਨ ਜਿਹੜਾ ਦੇਸ਼ ਵੱਖਰਾ ਸੀ ਤੇ ਪੰਜਾਬ ਦੇਸ਼ ਸਾਡਾ ਵੱਖਰਾ ਸੀ, ਕਿਉਂਕਿ ਇਹਦੀ ਜਿਹੜੀ ਅਗਵਾਈ ਉਹ ਸ਼ਾਹ ਮੁਹੰਮਦ ਨੇ ਵੀ ਭਰੀ ਆ। ਸ਼ਾਹ ਮੁਹੰਮਦ ਦਾ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੀ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ। ਜਦੋਂ ਅਸੀਂ ਵੀ ਗੁਲਾਮ ਹੋਏ, ਆਜ਼ਾਦੀ ਦੀ ਵਾਰੀ ਆਈ, ਸਾਡੇ ਜਿਹੜੇ ਨਲਾਇਕ ਲੀਡਰ ਸਨ ਉਹ ਹਿੰਦੁਸਤਾਨ ਦੇ ਨਾਲ ਚੱਲ ਗਏ। ਜਦੋਂ ਬਲਦੇਵ ਸਿੰਘ ਨੇ ਨਹਿਰੂ ਤੋਂ ਹੱਕ ਮੰਗੇ ਤੇ ਉਹਨੇ ਸਾਨੂੰ ਕਿਹੜਾ ਹੱਕ ਦਿੱਤਾ? ਤੁਸੀਂ ਇੱਕ ਜਰਾਇਮ ਪੇਸ਼ਾ ਕੌਮ ਜੇ। ਅੱਜ ਤੁਹਾਡੇ ਦਿਨ ਕੁਝ ਹੀ ਦਿਨ ਹੋ ਗਿਆ, ਜਿਹੜੀਆਂ ਤੁਹਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਏ। ਤੁਹਾਡੀ ਇੱਕ ਬੱਚੀ ਜਿਹੜੀ ਰਾਜਸਥਾਨ ਦੇ ਵਿੱਚ ਜੁਡੀਸ਼ੀਅਲ ਦਾ ਪੇਪਰ ਦੇਣ ਜਾਂਦੀ ਹੈ, ਜੱਜ ਦਾ ਪੇਪਰ ਦੇਣ ਜਾਂਦੀ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਆਪਣੇ ਕਕਾਰ ਤਾਰ ਦੇ, ਕੜਾ ਤਾਰ ਦੇ। ਜਿਹੜਾ ਸ੍ਰੀ ਸਾਹਿਬ ਪਾਇਆ ਹੈ, ਜਿਸ ਸ੍ਰੀ ਸਾਹਿਬ ਦੇ ਨਾਲ ਛੇ ਸੌ ਸਾਲ ਦੀ ਗੁਲਾਮੀ ਜਿਹੜੀ ਹੈ, ਅਸੀਂ ਹਿੰਦੂ ਰਾਜਾ ਦੇ ਨੂੰ ਲਾਹ ਕੇ ਜਿਹੜਾ ਮੁਸਲਮਾਨ ਹੈ ਅਫਗਾਨ ਦਾ ਸਾਡੇ ਰਾਜ ਕਰਦਾ ਸੀ, ਉਹਨੂੰ ਭਜਾਇਆ ਤੇ ਇਹਨਾਂ ਨੂੰ ਆਜ਼ਾਦੀ ਲੈ ਕੇ ਦਿੱਤੀ। ਕਿਉਂਕਿ ਅੰਗਰੇਜ਼ਾਂ ਨੇ ਇਹ ਗੱਲ ਕਹੀ ਸੀ, ਇਸ ਕੌਮ ਨੂੰ ਤੁਸੀਂ ਜਿਹੜਾ ਹੈ ਗੁਲਾਮ ਵੇਖਿਆ ਹੈ, ਜਦੋਂ ਤੁਸੀਂ ਇਸ ਨੂੰ ਆਜ਼ਾਦ ਵੇਖੋਗੇ ਤੇ ਫਿਰ ਵੇਖੋ ਤੁਹਾਡੀ ਦੁਰਦਸ਼ਾ ਕੀ ਕਰਦੇ ਆ। ਇਹ ਅੱਜ ਉਹ ਦੀਆਂ ਨਿਸ਼ਾਨੀਆਂ ਹੈ। ਮੈਂ ਜ਼ਿਆਦਾ ਸਮਾਂ ਲੈਣਾ ਕਿਉਂਕਿ ਕਹਿਣ ਨੂੰ ਬਹੁਤ ਕੁਝ, ਪਰ ਸਮਾਂ ਬਹੁਤ ਘੱਟ ਹੈ, ਇਸ ਕਰਕੇ ਮੈਂ ਇੱਥੇ ਹੀ ਫਤਿਹ ਬੁਲਾ ਦੇਣਾ, ਕਿਉਂਕਿ ਇਹ ਜਿਹੜੀ ਸਾਡੀ ਗੁਲਾਮੀ ਦੀ ਨਿਸ਼ਾਨੀ ਹੈ, ਜਿੰਨਾ ਚਿਰ ਇੱਕ ਮੁੱਠ ਨਾ ਆਏ ਓਨਾ ਚਿਰ ਸਾਡੇ ਲਹਿਣੀ ਨਹੀਂ ਆਈ। ਤੇ ਜਿੱਥੇ ਵਿੱਚ ਸਾਨੂੰ ਕਕਾਰ ਪਾਉਣ ਦਾ ਹੱਕ ਹੈ, ਸਾਨੂੰ ਉੱਥੇ ਪੇਪਰ ਦੇਣ ਨਹੀਂ ਦਿੱਤਾ ਜਾ ਰਿਹਾ। ਇਹ ਸਾਡੀਆਂ ਜੰਗ ਗੁਲਾਮੀ ਦੀਆਂ ਨਿਸ਼ਾਨੀਆਂ ਹਨ। ਮੈਂ ਇਹਨੂੰ ਅੱਗੇ ਨਹੀਂ ਜਾਣਾ, ਇੱਥੇ ਫਤਿਹ ਬੁਲਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਵੀਰ ਉਹ ਤੁਹਾਨੂੰ ਵਿਚਾਰ ਦੱਸਣਗੇ। ਉਹਨਾਂ ਤੋਂ ਮਗਰੋਂ ਸੁਖਦੇਵ ਸਿੰਘ ਸਰਾਲੀ ਮੰਡ, ਉਹ ਵੀ ਤਿਆਰ ਰਹਿਣ। ਆਓ ਜੀ ਬਾਬਾ।
ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਅਤੇ ਕਿਸਾਨ ਭਰਾਵੋ, ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਤੁਹਾਂ ਸਵੇਰ ਦਾ ਸਾਰੇ ਬੁਲਾਰਿਆਂ ਤੋਂ ਸੁਣ ਲਿਆ। ਇਹ ਜਿਹੜੀਆਂ ਸਰਕਾਰਾਂ ਵਾ, ਇਹ ਕਿਸੇ ਰੂਪ 'ਚ ਵੀ ਆਉਣ, ਭਾਵੇਂ ਕਾਂਗਰਸ ਆਵੇ, ਅਕਾਲੀ ਆਵੇ, ਆਪ ਆਵੇ, ਇਹ ਸਾਰੇ ਹੀ ਕਿਸਾਨਾਂ ਦੇ ਦੁਸ਼ਮਣ ਜੇ।
ਇਹ ਜਿਹੜੇ ਆਪਾਂ ਦਿੱਲੀ ਬਹਿ ਕੇ ਇੱਕ ਸਾਲ ਲਾ ਕੇ ਆਪਣੀਆਂ ਕਿਸਾਨਾਂ ਦੀਆਂ ਸੱਤ ਅੱਠ ਸੌ ਕਿਸਾਨਾਂ ਦੀ ਸ਼ਹੀਦੀ ਦੇ ਕੇ ਜਿਹੜੇ ਆਪਾਂ ਵਾਪਸ ਕੀਤੇ ਸੀ ਕਾਨੂੰਨ, ਉਹਨਾਂ ਨੂੰ ਟੇਢੇ ਮੇਢੇ ਢੰਗ ਦੇ ਨਾਲ ਉਹ ਫੇਰ ਆਪਣੇ ਤੇ ਲਾਗੂ ਕਰ ਰਹੇ ਆ। ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਆ ਵੀ ਆਪਾਂ ਤਗੜੇ ਹੋ ਕੇ, ਸਮਾਂ ਅੱਜ ਆਪਾਂ ਨੂੰ ਇਕੱਠੇ ਹੋਣ ਦਾ, ਜੇ ਆਪਾਂ ਭਰਾਓ ਇਕੱਠੇ ਨਾ ਹੋਏ ਤੇ ਜਿਹੜਾ ਉੱਥੇ ਲੈਂਡ ਪੂਲਿੰਗ ਦੀ ਜਿਹੜੀ ਇਹਨਾਂ ਪਾਲਿਸੀ ਬਣਾ ਕੇ ਕਿਸਾਨਾਂ ਤੋਂ ਬਿਨਾਂ ਪੈਸੇ ਤੋਂ ਜ਼ਮੀਨਾਂ ਜਿਹੜੀਆਂ ਖੋਹ ਰਹੇ ਆ, ਇਹ ਜ਼ਮੀਨਾਂ ਦੇ ਹੱਕ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬੜੀਆਂ ਕੁਰਬਾਨੀਆਂ ਆਪਣੇ ਬੱਚੇ ਦੀਆਂ, ਪਤਾ ਨਹੀਂ ਕਿੰਨੇ ਕਿੰਨੇ ਸਿੰਘ ਜਿਹੜੇ ਆ ਕਰੋੜਾਂ ਰੁਪਈਆਂ ਦੇ ਜਿਹੜੇ ਸਿੰਘ ਸ਼ਹੀਦ ਕਰਾ ਕੇ ਤੇ ਇਹ ਜਿਹੜੀਆਂ ਜ਼ਮੀਨਾਂ ਸਾਨੂੰ ਮਾਲਕ ਬਣਾਇਆ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਵੇਖੀਏ ਨਾ ਵੀ ਉਹ ਲੁਧਿਆਣੇ ਆ, ਉਹ ਅੰਮ੍ਰਿਤਸਰ ਆ, ਵਾਰੀ ਆਪਣੀ ਵੀ ਆ ਜਾਣੀ ਜੇ। ਤੇ ਤਗੜੇ ਹੋ ਕੇ ਆਪਾਂ ਜਿਹੜਾ ਸੰਸਾਰ ਤੇ ਆਇਆ ਚਲੇ ਉਹਨੇ ਹਰ ਇੱਕ ਨਹੀਂ ਜਾਣਾ, ਪਰ ਜਿਹੜਾ ਮਰਦਾਂ ਦੀ ਮੌਤ ਮਰਦਾ ਉਹਦੀ ਸਾਰੀ ਦੁਨੀਆ ਦੇ ਵਿੱਚ ਨਾਂ ਰਹਿੰਦਾ। ਜਿਸ ਤਰ੍ਹਾਂ ਹੁਣ ਆਪਣੇ ਇਤਿਹਾਸ ਪੜ੍ਹ ਲਈਏ, ਪਿਛਲੇ ਜਿਹੜੇ ਯੋਧਿਆਂ ਦਾ ਨਾਂ ਉਹ ਅੱਜ ਵੀ ਆਪਾਂ ਸਟੇਜਾਂ ਤੇ ਹਰ ਇੱਕ ਥਾਂ ਤੇ ਉਹਨਾਂ ਦੇ ਆਪਾਂ ਨਾਂ ਲੈਂਦੇ ਹਾਂ। ਤੇ ਤਗੜੇ ਹੋ ਕੇ ਆਪਾਂ ਇਹ ਸਰਕਾਰ ਨੂੰ ਜਿਹੜਾ ਮੂੰਹ ਤੋੜਵਾ ਜਵਾਬ ਦਈਏ ਤੇ ਤਗੜੇ ਹੋ ਕੇ ਪਿੰਡਾਂ ਦੇ ਵਿੱਚ ਇਕੱਠ ਕਰਕੇ ਤੇ ਇਹ ਸਰਕਾਰਾਂ ਨੂੰ ਜਿਹੜਾ ਵਾ ਇਹ ਦੱਸ ਦਈਏ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਸੱਚੇ ਦੇ ਸੱਚੇ ਸੁੱਖ ਸਿੱਖ ਹਾਂ ਤੇ ਆਪਾਂ ਕਿਸੇ ਵੀ ਹਾਲਤ ਦੇ ਵਿੱਚ ਜ਼ਮੀਨਾਂ ਤੇ ਪੈਰ ਇਹਨਾਂ ਨੂੰ ਭਾੜਵੀਆਂ ਨੂੰ ਨਹੀਂ ਪੈਣ ਦਿਆਂਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸਨ।
ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਜੋ ਬਾਜੋ ਦੋਸਤੋ ਜੀ, ਕਰ ਲਓ ਕੰਨ ਤੁਸੀਂ ਮੇਰੇ ਵੱਲ, ਮੈਂ ਦੱਸਣ ਲੱਗਾ ਗੈਸ ਸਿਲੰਡਰ ਵਾਲੀ ਗੱਲ। ਹੱਥ ਵਟਾਵੇ ਪਤਨੀ ਨਾ, ਪਿਆ ਰਸੋਈ ਵਿੱਚ ਪਤੰਦਰ, ਪਤੀ ਤੋਂ ਪਿਆਰਾ ਜੀ ਅੱਜ ਕੱਲ ਹੋਇਆ ਗੈਸ ਸਿਲੰਡਰ। ਘਰ ਵਾਲੀ ਪਤੀ ਨੂੰ ਜੀ ਖੜ ਕੇ ਵਿੱਚ ਰਸੋਈ ਬੋਲੀ, ਤੁਸੀਂ ਮਿਲਖਾ ਸਿੰਘ ਬਣ ਕੇ ਜੀ ਲਿਆ ਦਿਓ ਮਿੰਟਾਂ ਦੇ ਵਿੱਚ ਢੋਲੀ। ਉਹ ਕਹਿੰਦੀ ਲਿਆ ਦਿਓ ਛੇਤੀ ਜੀ, ਲਿਆ ਕੇ ਧਰ ਦਿਓ ਆਪਣੇ ਅੰਦਰ, ਪਤੀ ਤੋਂ ਪਿਆਰਾ ਜੀ ਅੱਜ ਕੱਲ ਹੋਇਆ ਗੈਸ ਸਿਲੰਡਰ। ਜਦੋਂ ਮੁੱਕ ਜਾਵੇ ਸਿਲੰਡਰ ਜੀ, ਪਤਨੀ ਪੂਰਾ ਰੌਲਾ ਪਾਵੇ, ਪੂਰੇ ਰੋਬ ਨਾਲ ਬੋਲੇ, ਨਾਲੇ ਆਨੇ ਕੱਢ ਵਿਖਾਵੇ, ਕਹੇ ਸਬਜ਼ੀ ਬਣਾਉਣੀ ਆ, ਨਾਲੇ ਲਾਉਣਾ ਤੁਹਾਡਾ ਲੰਗਰ। ਪਤੀ ਪਿਆਰਾ ਜੀ, ਅੱਜ ਕੱਲ ਹੋਇਆ ਗੈਸ ਸਿਲੰਡਰ, ਘਰ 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 ਹੋਇਆ ਸਿਲੰਡਰ, ਇਹ ਹਰ ਇੱਕ ਦੇ ਕੋਲੇ। ਇਸ ਚੰਦਰੇ ਸਿਲੰਡਰ ਨੇ ਸਾਡੇ ਦੇਸੀ ਚੁੱਲ੍ਹੇ ਖੋਲੇ ਬਈ। ਵਿੱਚ ਦੇਸੀ ਚੁੱਲ੍ਹਿਆਂ ਦੇ ਪਤਨੀ ਅੱਗ ਮਚਾਉਣੋਂ ਡਰਦੀ, ਉਹ ਚੌਵੀ ਘੰਟੇ ਦੀ ਰਹੇ ਸਿਲੰਡਰ ਸਿਲੰਡਰ ਕਰਦੀ। ਉਹ ਮੰਗਵਾ ਕੇ ਛੱਡੇਗੀ, ਭਾਵੇਂ ਜਾਣਾ ਪਵੇ ਜਲੰਧਰ। ਪਤੀ ਤੋਂ ਪਿਆਰਾ ਜੀ, ਅੱਜ ਕੱਲ ਹੋਇਆ ਗੈਸ ਸਿਲੰਡਰ। ਇਸ ਦਾ ਚੜ੍ਹ ਗਿਆ ਰੇਟ ਅਸਮਾਨੀ, ਖੁਸ਼ ਕਰਤਾ ਪਤਨੀ ਨੂੰ, ਬੰਦੇ ਨੂੰ ਯਾਦ ਕਰਾਵੇ ਨਾਨੀ। ਇਸ ਨੂੰ ਖਰੀਦਣ ਲਈ ਲੱਗਦਾ ਪੂਰਾ ਯਾਰਾਂ ਹੰਡਰਾ। ਪਤੀ ਤੋਂ ਪਿਆਰਾ ਜੀ, ਅੱਜ ਕੱਲ ਹੋਇਆ ਗੈਸ ਸਿਲੰਡਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਕੇ ਤੇ ਕਿਸਾਨਾਂ ਨੂੰ ਜਾਂ ਸਾਰੇ ਵਰਗ ਨੂੰ ਠੱਗਣਾ ਚਾਹੁੰਦੀਆਂ ਨੇ। ਸਾਰੀਆਂ ਸਰਕਾਰਾਂ ਨੇ ਜਦੋਂ ਸ਼ੁਰੂ ਤੋਂ ਲਈਏ ਤੇ ਸਾਰੀਆਂ ਸਰਕਾਰਾਂ ਹੀ ਇਸ ਤਰ੍ਹਾਂ ਦੀਆਂ ਨੇ, ਚੰਗੀ ਸਰਕਾਰ ਕੋਈ ਵੀ ਨਹੀਂ ਗੀ। ਮਾਸਟਰ ਨੇ ਕੋਈ, ਤੁਸੀਂ ਜਾ ਕੇ ਵੇਖ ਲਓ ਕਿ ਇਹਨੂੰ ਤਨਖਾਹ ਨਹੀਂ ਮਿਲਦੀ, ਕਿੰਨਾ ਕਿੰਨਾ ਬੁਰੀ ਹਾਲਤ ਆ। ਤੁਸੀਂ ਜਾ ਕੇ ਦਫ਼ਤਰਾਂ ਵਿੱਚ ਵੇਖੋ, ਕੋਈ ਬੰਦਾ ਵੀ ਮਤਲਬ ਸੁਖੀ ਨਹੀਂਗਾ। ਹਰ ਇੱਕ ਬੰਦਾ ਹੀ, ਕੋਈ ਕਹਿੰਦਾ ਮੇਰੀ ਤਿੰਨਾਂ ਮਹੀਨੇ ਦੀ ਤਨਖਾਹ ਰੁਕੀ ਆ, ਕੋਈ ਕਹਿੰਦਾ ਮੇਰੀ ਦੋ ਮਹੀਨਿਆਂ ਦੀ ਰੁਕੀ ਆ, ਕੋਈ ਕਹਿੰਦਾ ਪੰਜਾਂ ਮਹੀਨਿਆਂ ਦੀ ਰੁਕੀ ਆ। ਇਹਨਾਂ ਕਰਜ਼ਾ ਲੈ ਲੈ ਕੇ ਸਾਰਾ ਕੁਝ ਕਰਨਾ ਹੈ। ਤੇ ਜੇ ਕਰਜ਼ਾ ਇਹਨਾਂ ਕੋਲ ਲੈਣ ਵਾਸਤੇ ਹੁਣ ਕਿਹੜਾ ਤਰੀਕਾ ਹੈ, ਉਹ ਇਹਨਾਂ ਲੱਭ ਲਿਆ ਹੈ, ਕਿਉਂਕਿ ਜੱਟਾਂ ਦੀ ਜਿਹੜੀ ਜ਼ਮੀਨ ਆ ਉਹ ਤੇ ਕਰਜ਼ਾ ਲੈ ਕੇ ਤੇ ਇਹਨਾਂ ਨੇ ਲੋਕਾਂ ਨੂੰ ਵੰਡਣਾ ਹੈ। ਵੰਡਣਾ ਨੀਗਾ, ਪੰਜ ਸਾਲ ਵਾਸਤੇ ਆਏ ਆ, ਪੰਜ ਸਾਲ ਵਾਸਤੇ ਆਮ ਆਦਮੀ ਪਾਰਟੀ ਕਰਕੇ ਆਇਆ ਤੇ ਅਸੀਂ ਆਮ ਆਦਮੀ ਆ ਤੇ ਆਮ ਬੰਦੇ ਆ। ਭਰਾਓ, ਆਮ ਉਮ ਕੋਈ ਨਹੀਂ ਰਹਿ ਗਿਆ ਨਾ ਜਿਹੜੇ ਜਿੰਨੇ ਵੀ ਕੋਈ ਮੇਰੇ ਵਰਗਾ ਰਿਕਸ਼ਾ ਚਲਾਉਂਦਾ ਹੈ, ਕੋਈ ਉਹ ਮੋਬਾਈਲ ਠੀਕ ਕਰਦਾ ਹੈ, ਕੋਈ ਕੋਈ ਕਰਦਾ ਹੈ, ਅੱਜ ਕਰੋੜਾਂਪਤੀ ਹੋ ਗਏ ਆ। ਕਿਤਨਾ ਹੋ ਗਿਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਹੋ ਸਕਦਾ ਦੋ ਚਾਰ ਬੰਦੇ ਪਹਿਲਾਂ ਵੀ ਅਮੀਰ ਹੈਗੇ ਸੀ, ਇਹੀ ਗੱਲ ਨਹੀਂ, ਤੇ ਜਿਹੜੇ ਹੁਣ ਜਿੰਨੇ ਵੀ ਆ ਉਹ ਸਭ ਅਮੀਰ ਨੇ। ਬਾਕੀ ਗੱਲ ਹੈ ਵੀ ਤੁਹਾਡੇ ਪੰਜਾਬ ਤੇ ਰਾਜ ਕੌਣ ਕਰ ਰਿਹਾ, ਸਾਨੂੰ ਭਲੀ ਭਾਂਤ ਪਤਾ ਹੈ ਕਿ ਸਾਡੇ ਪੰਜਾਬ ਤੇ ਰਾਜ ਜਿਹੜਾ ਕਰ ਰਿਹਾ ਉਹ ਦਿੱਲੀ ਕਰ ਰਹੀ ਆ, ਕਿਉਂਕਿ ਦਿੱਲੀੋਂ ਆਉਂਦੇ ਆ, ਸਾਰਾ ਕੁਝ ਦਿੱਲੀ ਦੇ ਹੱਥ ਹੈ। ਇਹ ਵੇਲੇ ਪੰਜਾਬ ਦਾ ਨਾਂ ਆ, ਆਪ ਵੋਟਾਂ ਪਾ ਕੇ ਸਰਕਾਰ ਬਣਾਤੀ ਆ ਤੇ ਦੇਤੀ ਆ ਦਿੱਲੀ ਵਾਲਿਆਂ ਦੇ ਹੱਥ, ਕਿਉਂਕਿ ਦਿੱਲੀ ਵਾਲੇ ਜਿਸ ਤਰ੍ਹਾਂ ਮਰਜ਼ੀ ਇਹਨੂੰ ਚਲਾਉਣ, ਕਿਉਂਕਿ ਇਹਨਾਂ ਦੇ ਹੱਥ।